ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ। ਹੌਲੇ ਹੌਲੇ ਭਾਜੀ ਤੁਹਾਨੂੰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਬਾਬੇ ਦੀਪ ਸਿੰਘ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਆ।
ਹਾਂਜੀ, ਕਿਰਪਾ ਬਾਬੇ ਦੀਪ।
ਵਿਕੀ ਜਾਂਦਾ ਮਾਲ ਫਿਰ ਨਾਲੋਂ ਨਾਲ?
ਵਿਕੀ ਜਾਂਦਾ ਭਾਜੀ, ਮਾਲ ਦੇ 1 ਮਿੰਟ ਤੋਂ ਪਹਿਲਾਂ ਵਿਕਦਾ ਜੀ।
ਫੋਨ ਫਾਨ ਆਉਂਦੇ ਪੂਰੇ ਫਿਰ?
ਫੋਨ ਤਾਂ ਪੁੱਛੋ ਹੀ ਕੱਖ ਨਾ ਭਾਜੀ।
ਅੱਛਾ।
ਫੋਨ ਤੋਂ ਜਿਹੜੀ ਵੀਡੀਓ ਪਈ ਆ, ਮਾਲ ਤੋਂ ਉਦੋਂ ਵੀ ਵਿਕ ਗਿਆ 10 ਮਿੰਟਾਂ ਜੀ।
ਅੱਛਾ।
ਅਜੇ ਤੱਕ ਫੋਨ ਆਈ ਜਾਂਦੇ ਆ।
ਅੱਛਾ, ਸ਼ੋਰਟ ਤੇ ਤੁਸੀਂ ਤੇ ਮਾਲ ਵੇਚ ਪੋਚ ਜਾਂਦੇ।
ਹਾਂਜੀ, ਸ਼ਾਰਟ ਤੇ ਵਿਕ ਜਾਂਦਾ ਭਾਜੀ ਮਾਲ।
ਅੱਛਾ।
ਵੀਡੀਓ ਅਗਲੇ ਦਿਨ ਪਾਉਂਦੇ ਨਾ ਤੁਸੀਂ, ਉਹ ਸ਼ਾਰਟ ਤੇ ਵਿਕ ਜਾਂਦਾ ਸਾਰਾ ਮਾਲ।
ਅੱਛਾ। ਚਲੋ ਅੱਜ ਵੀਡੀਓ ਪਹਿਲਾਂ ਪਾ ਦੇਣੀ ਆਪਾਂ ਤੁਹਾਡੇ।
ਵੀਡੀਓ ਪਾ ਦਿਓ ਅੱਜ ਵੀਰਾਂ ਭਰਾਵਾਂ ਨੇ।
ਠੀਕ।
ਹੱਥ ਜੋੜ ਕੇ ਬੇਨਤੀ ਵੀ ਗੁੱਸਾ ਨਾ ਕਰਿਆ ਕਰੋ, ਇੰਨਾ ਹੀ ਵੇਲੇ ਮਾਲ ਚਲੋ ਆਇਆ ਵੀ ਤੁਹਾਡੇ ਆਸਰੇ ਵੀਰ ਜੀ ਵਿਕ ਜਾਂਦਾ।
ਠੀਕ ਹੈ। ਚਲੋ ਨਾਮ ਦੱਸ ਦਿਓ ਕਰੀ ਆਪਣਾ ਫਿਰ।
ਨਾ ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 77 ਦਾ 719475 ਜੀ। ਤੇ ਜਿਹੜਾ ਵੀਰ ਜੀ ਆਪਣਾ ਪਿੰਡ ਆ, ਜਿਹੜਾ ਬਟਾਲੇ ਤੋਂ ਜਲੰਧਰ ਨੂੰ ਰੋਡ ਜਾਂਦਾ ਨਾ, ਇਹਦੇ ਉੱਤੇ ਪਿੰਡ ਆਪਣਾ ਅੱਧਾ ਕਿਲੋਮੀਟਰ ਤੇ ਸ਼ਹਿਰ।
ਠੀਕ ਹੈ ਜੀ। ਜਿਹੜਾ ਬਟਾਲੇ ਤੋਂ ਮਹਿਤਾ ਰੋਡ ਜਾਂ ਰਈਆ ਰੋਡ ਜਿਹੜਾ।
ਮਹਿਤਾ ਲਾ ਲਓ, ਰਈਆ ਲਾ ਲਓ, ਜਲੰਧਰ ਨੂੰ ਜਾਂਦਾ ਜਿਹੜਾ ਬਾਈਪਾਸ ਹਨਾ ਵਿੱਚੋਂ ਦੀ, ਇਹਦੇ ਉੱਤੇ ਪਿੰਡ ਆਪਣਾ।
ਹਾਂਜੀ ਹਾਂਜੀ। ਠੀਕ ਹੈ।
ਕਈ ਵੀਰ ਭਰਾ ਪੁੱਛਦੇ ਕਿੱਥੇ ਆ, ਇਹ ਐਡਰੈਸ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰੋਡ ਦੇ ਉੱਤੇ ਹੀ ਅਚਲ ਸਾਧ ਦੇ ਲਾਗੇ ਹੈ ਨਾ। ਤੇ ਖੋਲੋ ਫਿਰ, ਤੋਰੀਏ ਇਹਨੂੰ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਭਾਜੀ ਦੁੱਧ ਜੇ ਇਸ ਟਾਈਮ ਮੱਛੀ ਕੋ ਮੌਕੇ ਤੇ ਦੁੱਧ ਜ਼ਿਆਦਾ ਸੀ, ਤੁਸੀਂ 7 ਦੀ ਗਰੰਟੀ ਲਾਓ।
ਅੱਛਾ। 7 ਲੀਟਰ ਪੱਕਾ ਦੁੱਧ।
2 ਮਹੀਨਿਆਂ ਦੀ ਸੂਈ ਆ ਭਾਜੀ, ਵੱਛੀ ਉਹਨਾਂ ਘਰ ਵਾਲੇ ਰੱਖ ਲਈ ਆ।
ਅੱਛਾ। ਅੱਛਾ।
ਆਖੋ ਤਾਂ ਉੱਥੋਂ ਵੀਡੀਓ ਪਵਾ ਕੇ ਮੈਂ ਮੰਗਾ ਲਾਂਗਾ।
ਅੱਛਾ।
ਮਗਰ ਵੱਛੀ ਇਹਦੇ 2 ਮਹੀਨਿਆਂ ਦੀ ਉਹਨਾਂ ਰੱਖ ਲਈ, ਉਹ ਕਹਿੰਦੇ ਵੱਛੀ ਨਹੀਂ ਦੇਣੀ ਆਪਾਂ।
7 ਲੀਟਰ ਪੱਕਾ ਦੁੱਧ ਹੈਗਾ ਜੀ।
ਬਸ ਜੇ ਸੂਆ ਪਹਿਲਾ ਜੇ ਭਾਜੀ, ਪੱਕਾ 7 ਕਿਲੋ ਦੁੱਧ ਆ।
ਚਵਾ ਕੇ ਦੋਗੇ?
ਦੁੱਧ ਇਹਨੇ 10 ਕਿਲੋ ਦੇਣਾ ਵਾ, ਥੋੜਾ ਜਿਹਾ ਹੇਰਵਾ ਹੁਰਵਾ ਕਰਨਾ।
ਅੱਛਾ।
ਮਾਲ ਅੱਜ ਹੀ ਆਇਆ ਆਪਣੇ ਕੋਲ।
ਲਿਆ ਤੋਰੋ ਫਿਰ।
ਹਾਂਜੀ,
ਇਹ ਅੱਜ ਹੀ ਆਇਆ ਮਾਲ ਸਾਰਾ।
ਅੱਜ ਹੀ ਸਾਰਾ ਮਾਲ ਆਇਆ ਭਾਜੀ।
ਜਿਹੜਾ ਫੋਨ ਆ ਲਿਆ ਹੈ ਜੀ।
ਵੇਖੋ ਭਾਜੀ ਵੱਛੀ ਦੇ ਕੀ ਫੈਸ਼ਨ, ਵੇਖੋ ਵੱਛੀ।
ਲਿਆ ਜਾ ਵੀਰ ਜੀ।
ਉਹ ਡਰਨਾ ਡਰਨਾ
ਬਾਕੀ ਪਹਿਲਾ ਸੂਆ ਵਹਿੜ ਥੋੜਾ ਡਰਦੀਆਂ ਡਰਦੀਆਂ ਵੀ।
ਡਰਦੀ ਹੈ ਭਾਜੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਭਾੜਾ ਨਹੀਂ ਪਾਉਣਾ, ਇਦਾਂ ਥੱਲੇ ਬਹਿ ਜਾਣਾ ਥਾਪੀ ਮਾਰ।
ਠੀਕ। ਤੇ ਮੁੱਲ
ਮੁੱਲ ਭਾਜੀ ਵੇਖ ਲਓ ਕਿੰਨਾ ਕਰ ਲਈਏ, ਦੇ ਦਈਏ 22,000 ਦੀ,
ਕਰਦੀ ਹੈ ਜਾਇਜ਼ ਆ? ਨਹੀਂ ਕਰਦੀ ਹੈ ਕਸਰ ਜੀ, ਰੇਟ ਵੱਧ ਕਰੀ ਜਾਂਦੇ ਜੇ।
ਕਰ ਦਈਏ ਕਸਰ ਐਰਕਾ ਫਿਰ। ਮੁੱਲ ਭਾਜੀ ਕਈ ਵੀਰ ਕਹਿੰਦੇ ਮੁੱਲ ਵੀਰ ਜੀ ਮੈਂ ਉਹ ਕਰਦਾ ਜੋ ਲੈ ਲੈਣਾ ਵਾ, ਮੁੱਲ ਨਹੀਂ ਕਰਦਾ।
ਬਿਲਕੁਲ ਜੈਸ ਨੋ ਹੀ।
ਕਈ ਵੀਰ ਕਹਿੰਦੇ ਮੁੱਲ ਕੀ ਕਰਦੇ ਜੇ, ਦੱਸੋ ਇਹਦਾ ਹਿਸਾਬ ਕਿਤਾਬ। ਮੁੱਲ ਮੈਂ ਉਹ ਜੋ ਕੋਈ ਲੈ ਹੀ ਲੈਣਾ, 100-200 ਦੀ ਕਸਰ ਹੁੰਦੀ ਆ।
ਅੱਛਾ।
ਜੋ ਕੁਝ ਮਰਜ਼ੀ ਮੰਗੀਏ, 16,000 ਚ ਮਾਨਤਾਨ ਕਰ ਦਾਂਗੇ ਵੱਛੀ ਦਾ, ਛੋਟ ਕਰ ਦਾਂਗੇ।
16,000 ਚੋਂ ਛੋਟ ਕਰ ਦੋਗੇ 200 ਰੁਪਈਆ?
ਹਾਂਜੀ, ਪੱਕਾ ਮੁੱਲ ਆ।
ਠੀਕ ਹੈ ਜੀ।
ਆਹ ਭਾਜੀ ਦੂਜਾ ਸੂਆ ਵੱਛੀ ਜੇ, ਇਹਦੇ ਥਣ ਥੁਣ ਵਿਖਾ ਦਿਓ।
ਅੱਛਾ।
ਇਹ ਮਹੀਨੇ ਦੀ ਸੂਈ ਦੱਸਦੇ ਆ, ਬੱਚਾ ਮਰਿਆ ਦੱਸਦੇ ਘਰ ਵਾਲੇ।
ਅੱਛਾ।
ਆਪਾਂ ਘਰ ਵਾਲਿਆਂ ਦੇ ਯਕੀਨ ਤੇ ਲੈਣਾ, ਜੋ ਮਰਜ਼ੀ ਲਾ ਲਓ, ਕੋਈ ਮਹੀਨਾ ਲਾ ਲੇ, ਕੋਈ 2 ਮਹੀਨੇ ਲਾ ਲੇ।
ਆਹ ਜਦੋਂ ਬੱਚਾ ਨਹੀਂ ਹੈਗਾ ਨਾ।
ਬਸ। ਹਾਂਜੀ ਭਾਜੀ, ਐ ਨੂੰ ਵਿਖਾ ਦਿਓ ਮਾੜਾ ਜਿਹਾ ਲੇਵਾ ਦੁੱਧ 9 ਕਿਲੋ ਪੱਕਾ ਭਾਜੀ।
ਤੋਰੋ ਫਿਰ ਇਹਨੂੰ ਵੀ। ਦੁੱਧ ਕਿੰਨਾ ਜੀ ਇਹਦੇ ਕੋਲ? ਲਿਆ ਖੋਲੋ, ਤੋਰ ਦਈਏ।
ਜੇ ਕੋਈ ਮੇਰੇ ਘਰੋਂ ਚਵਾ ਕੇ ਖੜੇਗਾ ਤੇ 9 ਕਿਲੋ ਚਵਾ ਕੇ ਦਾਂਗਾ, ਜੇ ਕਹਿੰਦੇ ਆਨਲਾਈਨ ਮੰਗਾਉਣੀ ਤਾਂ 8 ਲੀਟਰ ਦੀ ਗਰੰਟੀ ਆਪਣੀ।
ਅੱਛਾ। ਚਲੋ ਫਿਰ ਤੋਰੋ। ਹਾਂ, ਬਾਕੀ ਚਲੋ ਕੋਈ ਘਰੋਂ ਹੀ ਚੋ ਕੇ ਖੜੇ, ਉਹ ਚੀਜ਼ ਦਾ ਵਾਧਾ ਵਾ।
ਹਾਂਜੀ, ਮੈਂ ਕਹਿੰਦਾ ਉਹਦੇ ਨਾਲ ਦੀ ਰੀਸ ਨਹੀਂ ਭਾਜੀ, ਜਿਹੜਾ ਇੱਥੇ ਆਣ ਕੇ ਚੋਵੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜ੍ਹੀ ਦੁੱਧ ਵਾਲੀ ਹੈ। ਲੈ ਜਾਓ ਜੀ।
ਮਾਲ ਆਪਣੇ ਕੋਲ ਭਾਜੀ ਜਿੰਨਾ ਵੀ ਹੋਊਗਾ ਸਾਫ ਸੁਥਰਾ ਹੋਊਗਾ।
ਤੇ ਇਹਦਾ ਮੁੱਲ?
ਮੁੱਲ ਇਹਦਾ 20,000 ਕਰਦੇ ਆ।
ਅੱਛਾ।
18,000 ਚ ਮਾਣ ਤਾਨ ਕਰ ਦਾਂਗੇ।
18,000 ਚ ਮਾਣ ਤਾਨ ਕਰ ਦੋਗੇ।
ਬਿਲਕੁਲ ਜਾਇਜ਼ ਮੁੱਲ ਭਾਜੀ, 9 ਕਿਲੋ ਦੁੱਧ ਇਸ ਟਾਈਮ ਹਾਜ਼ਰ ਆ।
ਠੀਕ ਹੈ ਜੀ।
ਹਾਂਜੀ, ਲੇਵਾ ਮਾੜਾ ਜਿਹਾ ਝਾਤੀ ਮਾਰਾ ਦਿਓ। ਠੰਡੀਆਂ ਧੀਰੀਆਂ, ਕੋਈ ਉਹੋ ਜਿਹੀਆਂ ਛੜਾਂ ਵਾਲਾ ਕੰਮ ਨਹੀਂ ਹੈਗਾ ਭਾਜੀ।
ਅੱਛਾ।
ਵੀ ਐਵੇਂ ਲੱਤਾਂ ਮਾਰੀ ਜਾਣਾ, ਜਿਹੜੀ ਹੋਊਗੀ ਆਪਾਂ ਪਹਿਲਾਂ ਦੱਸ ਦੇਣਾ।
ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਦੁੱਧ ਭਾਜੀ ਇਸ ਟਾਈਮ ਮੌਕੇ ਤੇ 5 ਕਿਲੋ ਆ।
5 ਕਿਲੋ।
ਹੁਣ ਇਹ ਆਈ ਆਪਣੇ ਕੋਲ, ਪਾੜਾ ਪਾ ਕੇ ਮਿਲਦੀ ਰੱਸੀ ਤੇ।
ਅੱਛਾ, ਰੱਸੀ ਪਾਉਣੀ ਪੈਂਦੀ ਲਿਆ ਫਿਰ ਤੋਰੋ।
ਸੱਚ ਦੱਸਣਾ, ਝੂਠ ਨਹੀਂ ਮਾਰਨਾ ਕਿਸੇ ਵੀਰ। ਦੁੱਧ ਇਹ ਵਾਜੇਗੀ ਘਰੋਂ ਹੀ।
ਇਹਦੇ ਕੋਲ ਦੁੱਧ ਜਿਹੜਾ 5 ਕਿਲੋ ਦੱਸਦੇ ਮੌਕੇ ਤੇ। ਬਾਕੀ ਅੱਜ ਹੀ ਆਈਆਂ ਵਾ, ਜਿਹੜਾ ਕੋਈ ਵੀਰ ਲੈ ਜਾਊਗਾ ਸਾਂਭ ਵਾਲਾ, ਹੋ ਸਕਦਾ ਵੱਧ ਵੀ ਜਾਣ।
ਦੁੱਧ ਵਧਣ ਵਾਲਾ ਭਾਜੀ ਮਾਲ ਏ।
ਠੀਕ ਹੈ ਜੀ। ਬਾਕੀ ਆਪਣੀ ਸਮਝ ਨਾਲ ਵੇਖ ਕੇ ਖੜੋ। ਸਾਰੇ ਵੀਰ ਜਿਹੜੇ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈ ਵੀਰਾਂ ਨੇ ਘਰ ਦੇ ਚਾਹ ਪਾਣੀ ਵਾਸਤੇ ਵੀ ਜਿਹੜੀਆਂ ਲੈਣੀਆਂ ਹੁੰਦੀਆਂ, ਤੇ ਇਹੋ ਜਿਹੀ ਵੀਡੀਓ ਬਣਾਉਣੀ ਵੀ ਬੜੀ ਜ਼ਰੂਰੀ ਹੁੰਦੀ ਹੈ।
ਦਹੀਂ ਵਰਗਾ ਦੁੱਧ ਵਾ ਤੇ ਏਡੀ ਮੋਟੀ ਧਾਰ ਆਉਂਦੀ ਆ, ਥਣ ਵੇਖੋ ਕੀ ਚੀਜ਼ ਲੱਗੀ।
ਠੀਕ ਹੈ ਜੀ।
ਮਾਰੋ ਮਾੜਾ ਜਿਹਾ ਥਣਾਂ ਨੂੰ ਕੈਮਰਾ।
ਤੇ ਇਹਦਾ ਮੁੱਲ?
ਇਹਦਾ ਮੁੱਲ ਭਾਵੇਂ 12 ਕਰੀਏ, 13 ਕਰੀਏ, ਜਿੰਨਾ ਮਰਜ਼ੀ ਕਰੀ ਜਾਈਏ, 10,000 ਦੀ ਵੱਛੀ ਦੇਣੀ ਆ।
10,000 ਦੀ?
10,000 ਦੀ ਦੇਣੀ ਆ।
ਠੀਕ ਹੈ ਜੀ।
ਹਾਂਜੀ।
ਤੇ ਆ ਜਿਹੜੀ ਐਂਡ ਤੇ ਜੇ?
ਆ ਜੇ ਭਾਜੀ ਇੱਕ ਆਪਣੇ ਵੱਛੀ। ਖਲੋ ਪੁੱਤ, ਪਿੱਛੇ।
ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਭਾਜੀ ਦੁੱਧ ਵਾ 7 ਕਿਲੋ।
ਅੱਛਾ।
ਆਹ ਵੇਖੋ ਮਗਰ ਵਿਖਾ ਦਿਓ ਇੱਥੇ, ਅੱਜ ਇਹਨੂੰ ਮੈਂ ਟੀਕਾ ਕਰਾਇਆ ਜੀ।
ਅੱਛਾ।
ਹੀਟ ਤੇ ਜੇ ਅੱਜ ਹੀ।
ਅੱਜ ਟੀਕਾ ਭਰਾਤਾ, ਦੇਖ ਸਕਦੇ
ਇਹ ਤੇ ਆਪਣੀ ਉਹ ਘਰ ਵਾਲੀ ਵਹਿੜੀ ਉਹਨੂੰ ਕਰਾਇਆ ਸੀ।
ਅੱਛਾ।
ਇਹ ਵੀ ਭਾਜੀ ਰੱਸੀ ਪਾ ਕੇ ਮਿਲਦੀ ਜੀ, ਵੰਗਾ ਪਾ ਕੇ।
ਅੱਛਾ। ਹਾਂਜੀ। ਕਿੰਨਾ ਦੁੱਧ ਇਹਦੇ ਕੋਲ?
7 ਕਿਲੋ ਵਾ ਭਾਜੀ, ਕੋਈ 6 ਮੰਨ ਕੇ ਲੈ ਜੇ।
ਲਿਆ ਖੋਲੋ ਤੋਰ
ਹੀਟ ਤੇ ਆਈ, ਟੀਕਾ ਕਰਾਉਣਾ, ਇੱਕ ਵਾਰੀ ਸਵੇਰੇ ਫੇਰ ਕਰਾ ਦੇਣਾ।
ਅੱਛਾ, ਟੀਕਾ ਸਵੇਰੇ ਫੇਰ ਭਰਾ ਦੇਣਾ ਕੱਲ੍ਹ ਇੱਕ ਹੋਰ। ਅੱਜ ਹੀ ਬੋਲੀ ਜਿਹੜੀ ਇਹ ਹੀਟ ਚ ਆਈ ਹੈ ਹੁਣ, ਟੀਕਾ ਭਰਾਤਾ ਅੱਜ ਹੀ। 5-6 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਹੈਗਾ। ਲੈ ਆਓ ਜੀ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਭਾਈ ਇਹਦਾ ਭਾਜੀ 10 ਕਰ ਲਈਏ, 11 ਕਰ ਲਈਏ, 9000 ਦੀ ਵੱਛੀ ਦੇਣੀ।
9000 ਦੀ?
ਹਾਂਜੀ, ਉਹ ਚੋਂ ਮਾਣ ਤਾਣ ਕਰ ਦਾਂਗੇ ਮੇਰਾ ਵੀਰ। ਅੱਛਾ। ਇਹ ਕੋਈ ਫਿਕਸ ਰੇਟ ਨਹੀਂ ਆ ਗਿਆ।
ਅੱਛਾ।
ਕੋਈ 500, 200-400 ਦਾ, 500-600 ਦਾ ਕਰ ਦਾਂਗੇ।
ਵਿੱਚ ਛੋਟ ਛਾਟ ਕਰ ਦੋਗੇ?
ਹਾਂਜੀ, ਛੋਟ ਛਾਟ ਕਰ ਦਾਂਗੇ। ਇਹੋ ਮਾਲ ਜੇ ਭਾਜੀ ਆਪਣਾ, ਇੱਥੇ ਆਓ। ਅੱਛਾ। ਤਸੱਲੀ ਕਰਕੇ ਖੜੋ, ਉਹਦੇ ਨਾਲ ਦੀ ਰੀਸ ਨਹੀਂ ਹੈ।
ਆਪਣੀ ਮਰਜ਼ੀ ਨਾਲ
ਜਿਹੜਾ ਹੱਥੀਂ ਚਵਾਈ ਕਰਕੇ ਮਾਲ ਲੈ ਜਾਣਾ ਨਾ ਭਾਜੀ, ਉਹਦੇ ਨਾਲ ਦੀ ਰੀਸ ਨਹੀਂ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਵਿਕਾਊ ਕੀਤੇ ਆ।
ਸਾਫ ਸੁਥਰਾ ਮਾਲ ਆ ਭਾਜੀ ਆਪਣਾ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।